ਇੰਡੀਆਨਾਊਜ਼ ਦੇਖ ਰਹੇ ਹੋ ਮੈਂ ਤੁਹਾਡੇ ਨਾਲ ਅਭਿਸ਼ੇਕ ਭਰਦਵਾਜ ਤੋਂ ਦੱਸ ਦਈਏ ਕਿ ਅੱਜ ਪਠਾਨਕੋਟ ਦੇ ਮਸ਼ਹੂਰ ਰੰਦਾਵਾ ਮੈਰੀਟੋਰੀਅਸ ਸਕੂਲ ਵਿਖੇ ਕੈਰੀਅਰ ਸัมਮਿਟ ਦਾ ਜਿਹੜਾ ਆਯੋਜਨ ਕੀਤਾ ਗਿਆ ਜਿਸ ਵਿੱਚ ਮੁੱਖ ਤੌਰ ਮਹਿਮਾਨ ਵਜੋਂ ਜਿਹੜੇ ਆ ਲਾਲਚੰਦ ਕਟਾਰੂਚਾ ਕੈਬਨਿਟ ਮਨਿਸਟਰ ਪੰਜਾਬ ਉਹਨਾਂ ਦੇ ਨਾਲ ਨਾਲ ਹੀ ਡੇਰਾ巴巴 ਨਾਨਕ ਤੋਂ ਨਵਨਿੁਕਤ ਐਮਐਲਏ ਗੁਰਦੀਪ ਸਿੰਘ ਰੰਧਾਵਾ ਜਿਹੜੇ ਕਿ ਮੁਖਤੋਰ ਦੇ ਇੱਥੇ ਜਿਹੜੇ ਪੁੱਜੇ ਤਾਂ ਉਹਨਾਂ ਵੱਲੋਂ ਜਿਹੜੇ ਬੱਚਿਆਂ ਦਾ ਜਿਹੜੀ ਹੈ ਹੌਸਲਾ افزਾਈ ਕੀਤੀ ਗਈ ਤਾਂ ਉਹਨਾਂ ਬੱਚਿਆਂ ਦੀ ਹੌਸਲਾ افزਾਈ ਕਰਦੇ ਹੋਏ ਕਿਹਾ ਕਿ ਜੋ ਕੈਰੀਅਰ ਸਬਮਿਟ ਦਾ ਜਿਹੜਾ ਆਯੋਜਨ ਰੰਧਾਵਾ ਮੈਰਿਟੋਰੀਅਸ ਸਕੂਲ ਦੇ ਵਿੱਚ ਕੀਤਾ ਗਿਆ ਹੈ ਕਿ ਬੜਾ ਸ਼ਲਾਘਾਯੋਗ ਜਿਹੜਾ ਕਾਰਜ ਕੀਤਾ ਉਹਨਾਂ ਵੱਲੋਂ ਜਿਹੜਾ ਕੀਤਾ ਗਿਆ ਇਸ ਤੋਂ ਇਲਾਵਾ ਉਹਨਾਂ ਨੇ ਕੀ ਕਿਹਾ ਆ ਤੁਹਾਨੂੰ ਸੁਣਾਉਂਦੇ ਆ ਖੁਸ਼ੀ ਦਾ ਪੱਲ ਰੰਧਾਵਾ ਮੈਰਿਟੋਰੀਅਸ ਸਕੂਲ ਦੇ ਅੰਦਰ ਮੈਨੂੰ ਫਸਟ ਟਾਈਮ ਆਨ ਦਾ ਮੌਕਾ ਮਿਲਿਆ ਸੋ ਸਭ ਤੋਂ ਪਹਿਲਾਂ ਤਾਂ ਮੇਰੀਆਂ ਉਮੀਦਵਾਰ ਖੁਆਸ਼ਾ ਨੇ ਕੀ ਇਹ ਇੰਸਟੀਚਿਊਟ ਦਿੰਦੂਗਣੀ ਰਾਤ ਚੁਗਣੀ ਤਰੱਕੀ ਕਰੇ ਔਰ ਮੈਨੂੰ ਖੁਸ਼ੀ ਹੈ ਵੀ ਅੱਜ ਜਿਹਨਾਂ ਨੇ ਜਿਹੜਾ ਉਹ ਇੱਕ ਬੜਾ ਸ਼ਾਨਦਾਰ ਇਵੈਂਟ ਜਿਹੜਾ ਸਾਇੰਸ ਦਾ ਐਗਜ਼ੀਬੀਸ਼ਨ ਰੱਖਿਆ ਪਰ ਵੱਖ-ਵੱਖ ਤਰੀਕਿਆਂ ਦੇ ਨਾਲ ਵੱਖ-ਵੱਖ ਰੂਪਾਂ ਚ ਸਾਇੰਸ ਦੀ ਇੰਟਰਪ੍ਰੀਟੇਸ਼ਨ ਇੱਥੇ ਵਿਦਿਆਰਥੀਆਂ ਨੇ ਕੁ ਮਾਡਲ ਦੇ ਰੂਪ ਚ ਕੀਤੀ ਹੈ ਔਰ ਮੈਨੂੰ ਅਜੀਬ ਵੀ ਲੱਗਿਆ ਵੀ ਇੱਕ ਛੋਟਾ ਡੈਮ ਵੀ ਜਿਹੜਾ ਬੱਚਿਆਂ ਨੇ ਦਿਖਾਇਆ ਜਿੱਥੇ 12 ਬੋਲਟ ਜਿਹੜਾ ਉਹ ਅ ਬਿਜਲੀ ਤਿਆਰ ਹੋ ਰਹੀ ਹੈ ਸੋ ਵਿਗਿਆਨ ਬਹੁਤ ਕੁਝ ਜੀਵਨ ਦੇ ਅੰਦਰ ਕੇ ਵਧਨ ਦੇ ਲਈ ਮਨੋਕਲੀ ਰੋਸ਼ਨੀ ਦਾ ਕੰਮ ਕਰਦੀ ਹੈ ਸੋ ਮੈਨੂੰ ਖੁਸ਼ੀ ਹੈ ਕਿ ਮੈਂ ਅੱਜ ਇੱਥੇ ਸ਼ਾਮਲ ਹੋਇਆ ਮੇਰੇ ਰੰਧਾਲ ਮੇਰੇ ਬਹੁਤ ਹੀ ਪਿਆਰੇ ਜ਼ੀਸ ਜੇਰਾਬਾ ਬਨਾਨ ਤੋਂ ਨਵੇਂ-ਨਵੇਂ ਚੁਣੇ ਵਿਧਾਇਕ ਗੁਰਦੀਪ ਰੰਧਾਵਾ ਜੀ ਔਰ ਡਾਕਟਰ ਰੰਧਾਵਾ ਜੀ ਔਰ ਸਾਡੇ ਵੱਡੇ ਰੰਦਾਵਾ ਜੀ ਮੇਰੇ ਬਿਦਸਮਾਨ ਸੋ ਬਸ ਮੇਰੀਆਂ ਇਹ ਦੁਆਵਾਂ ਨੇ ਕਿ ਇਹ ਸਕੂਲ ਲੋਕਾਂ ਦੀ ਸੇਵਾ ਕਰੇ ਇਸ ਇਲਾਕੇ ਦੀ ਆਸਾਂ ਉਮੀਦਾਂ ਤੇ ਖਰਾ ਉਤਰੇ ਤੇ ਇੱਥੇ ਉਹਨਾਂ ਬੱਚਿਆਂ ਨੂੰ ਵੀ ਪੜਨ ਦੇ ਮੌਕੇ ਮਿਲ ਜਿਹੜੇ ਜੀਵਨ ਦੇ ਅੰਦਰ ਸਹਿਤ ਕੁਝ ਅੱਗੇ ਵਧਣ ਦੀ ਆਸ ਕਰਦੇ ਆ ਸੋ ਬਸ ਮੈਂ ਇਹਨਾਂ ਖਵਾਸ਼ਾਂ ਦੇ ਨਾਲ ਕੀ ਚੰਗਾ ਭੁੰਕਾ ਦਾ ਕਰਨਗੇ ਔਰ ਵੱਖ-ਵੱਖ ਰੂਪਾਂ ਚ ਪਹਿਲੋਂ ਇਹ ਸੇਵਾ ਕਰਦੇ ਨੇ ਸਮਾਜ ਦੀ ਸੋ ਅਕੈਡੈਮਿਕ ਇੰਸਟੀਚਿਊਟ ਦੇ ਅੰਦਰੋਂ ਵੀ ਇਹਨਾਂ ਦੀਆਂ ਸੇਵਾਵਾਂ ਮ ਜਿਹੜੀਆਂ ਇਲਾਕੇ ਨੂੰ ਮਿਲਣਗੀਆਂ ਸੋ ਬਹੁਤ ਵਧੀਆ ਲੱਗਿਆ ਔਰ ਬਦੇ ਫੁੱਲੇ ਸਾਡਾ ਸਕੂਲ ਸਾਡੇ ਇਲਾਕੇ ਦੀ ਮਾਨ ਵਾਲੀ ਗੱਲ ਹੈ ਅੱਜ ਬੜੀ ਖੁਸ਼ੀ ਦਾ ਮੌਕਾ ਹੈ ਕਿ ਅਜ ਰੰਧਾਵਾ ਮੈਂਟਰੋ ਜਿਹੜਾ ਸਕੂਲ ਹੈ ਉਹਦੇ ਚ ਮੈਨੂੰ ਔਰ ਦਾ ਮੌਕਾ ਮਿਲਿਆ ਬੜਾ ਰੰਧਾਵਾ ਸਾਨੂੰ ਬੜਾ ਮਾਨ ਸਤਕਾਰ ਦਿੱਤਾ ਹੈ ਮੈਨੂੰ ਮੈਂ ਬਾਤ ਮਾਗੜੀ ਇਹ ਹੀ ਅਰਦਾਸ ਬੇਨਤੀ ਕਰਨਾ ਕਿ ਜਿਸ ਉਮੀਦ ਨਾਲ ਇਹਨਾਂ ਅਕੈਡਮੀ ਕੇ ਬਣਾਈਆਂ ਇਹ ਰਾਤ ਦਿਨ ਰਾਤ ਦਿਨ ਟੁਕੜੀ ਚੋਕੜੀ ਤਰੱਕੀ ਕਰੇ ਉਹ ਸਮਾਜ ਦੀ ਐਸੀ ਤਰ੍ਹਾਂ ਹੀ ਸੇਵਾ ਕਰਦੇ ਰਹਿਣ ਮੈਨੂੰ ਬੜੀ ਖੁਸ਼ੀ ਆ ਕਿ ਮੇਰੇ ਇਲਾਕੇ ਦੇ ਹੰਦਾਵਾ ਸਾਹਿਬ ਨੇ ਤਹਿਸੀਲਦਾਰ ਸਾਹਿਬ ਉੱਥੋਂ ਰਿਟਾਇਰ ਹੋਏ ਨੇ ਤੇ ਇਸ ਇਲਾਕੇ ਨਾਲ ਇਹਨਾਂ ਦਾ ਕੋਈ ਖਾਸ ਹੀ ਪਿਆਰ ਹੈ ਪਹਿਲਾਂ ਨਾ ਹਸਪੀਟਲ ਵੀ ਇੱਥੇ ਹੀ ਬਣਾਇਆ ਪਰ ਸਕੂਲ ਵੀ ਇੱਥੇ ਹੀ ਬਣਾਇਆ ਜੋ ਜਿਸ ਉਮੀਦ ਨਾਲ ਬਣਾਇਆ ਬਾਬੇ ਸ਼੍ਰੀ ਚੰਦ ਜੀ ਕਿਰਪਾ ਕਰਨੋ ਰਾਤ ਦਿਨ ਚੋਬਣੀ ਤਰੱਕੀ ਕਰਨ ਧੰਨਵਾਦ ਬਹੁਤ ਹੀ ਅੱਜ ਮਾਣ ਮਹਿਸੂਸ ਹੋ ਰਿਹਾ ਕਿ ਮੇਰੇ ਇਲਾਕੇ ਦੇ ਐਮ ਐਲ ਏ ਹੋਰ ਪੰਜਾਬ ਦੇ ਮਾਣ ਸਤਕਾਰ ਭਰੇ ਕੈਬਨਟ ਮੰਤਰੀ ਪਟਾਰੂ ਚੱਕ ਸਾਹਿਬ ਮੇਰੇ ਕੋਲ ਇਸ ਸਕੂਲ ਦੇ ਵਿੱਚ ਆ ਕੇ ਮੇਰੇ ਸਾਦਾ ਮਾਣ ਵਧਾਇਆ ਔਰ ਨਾਲ ਹੀ ਮੈਂ ਰਣੀ ਆ ਆਪਣੇ ਵੀਰ ਜੀ ਸਰਦਾਰ ਗੁਰਦੀਪ ਸਿੰਘ ਖੰਧਵਾ ਐਮ ਐਲ اے ਡੇਰਾ ਬਾਬਾ ਨਾਨਕ ਜੀ ਦਾ ਜਿਨ੍ਹਾਂ ਨੇ ਆਪਣੇ ਚਰਨ ਇੱਥੇ ਪਾ ਗਏ ਤੇ ਸਾਨੂੰ ਬਹੁਤ ਖੁਸ਼ੀ ਮਹਿਸੂਸ ਕਰਾਈ ਮੈਂ ਡੀਓ ਸਾਹਿਬ ਦਾ ਆਪਣੇ ਸੀਨੀਅਰ ਸਟੂਡੈਂਟਾਂ ਦਾ ਔਰ ਯੂਨੀਵਰਸਿਟੀ ਰਿਪ੍ਰੀਜ਼ੈਂਟੇਟ ਵੰਦਾ ਔਰ ਜਿਨ੍ਹਾਂ ਜਿਨ੍ਹਾਂ ਸਕੂਲਾਂ ਦੇ ਇੱਥੇ ਮਾਡਲ ਲੈ ਕੇ ਆਏ ਆ ਉਹਨਾਂ ਸਾਰਿਆਂ ਦਾ ਵੀ ਧੰਨਵਾਦ ਦੀਆਂ ਔਰ ਅਸੀਂ ਇਸ ਸਕੂਲ ਦੇ ਵਿੱਚ ਟੋਟਲੀ ਡਿਫਰੈਂਟ ਕਿਸਮ ਦੀ এডਿਕੇਸ਼ਨ ਦੇ ਰਹੇ ਹਾਂ ਜਿਹੜੀ ਪੁਰਾਣਾ ਤੇ ਨਵਾਂ ਸਿਸਟਮ ਰਲਿਆ ਸਾਡੇ ਸਾਰੇ ਡਿਜੀਟਲ ਬੋਰਡ ਨੇ ਕੋਈ ਇੱਥੇ ਚਾਤ ਨਹੀਂ ਕੋਈ ਖੁਸ਼ ਨਹੀਂ ਉਹਨਾਂ ਡਿਜੀਟਲ ਬੋਰਡਾਂ ਦੇ ਬੱਚੇ ਆਪਣੀਆਂ ਉਂਗਲਾਂ ਨਾਲ ਹੀ ਲਿਖ ਲੈਂਦੇ ਔਰ ਅਸੀਂ ਖਾਣਾ ਜਿਹੜਾ ਸਕੂਲ ਦੇ ਵਿੱਚ ਆਰਗੈਨਿਕ ਦੇ ਰਹੇ ਹਾਂ ਆਪਣਾ ਸਾਡੀਆਂ ਆਪਣੀਆਂ ਪੈੜੀਆਂ ਤੇ ਬਿਨਾਂ ਸਪਰੇਅ ਤੋਂ ਜਿਹੜੇ ਚੌਲ ਪੈਦਾ ਹੁੰਦੇ ਆ ਜਿਹੜੀ ਕਣਕ ਪੈਦਾ ਹੁੰਦੀ ਉਹੀ ਹੀ ਬੱਚਿਆਂ ਨੂੰ ਪਵਾ ਰਹੇ ਹਾਂ ਬਾਕੀ ਆ ਸਾਡੇ ਕਮਰੇ ਜਿਹੜੇ ਆ ਇਨਾਂ ਦੇ ਵਿੱਚ ਮਗਰਲੇ ਵੇਲੇ ਇੱਕ ਕਿਕਰਡ ਲਾਉਨੇ ਆ ਜਿਹਦੇ ਚ ਜਿਹੜੇ ਪਹਾੜੇ ਹੁੰਦੇ ਜਿਹੜਾ ਬੇਸ ਹੁੰਦਾ ਮੈਥਮੈਟਿਕਸ ਦਾ ਉਹ ਦੋ ਲਾਈਨਾਂ ਜਿੱਤ ਤਰ੍ਹਾਂ ਹੀ ਪੁਰਾਣੇ ਵੇਲੇ ਯਾਦ ਕਰਦੇ ਹੁੰਦੇ ਸੀ ਇੱਕ ਬੋਲਦਾ ਸੀ 2 ਦੁਣੀ 4 ਦੂਜਾ ਬੋਲਦਾ ਸੀ 2 ਤਿਆਂ 6 ਦੂਜਾ ਬੋਲਦਾ ਸੀ 4 ਦੁਣੀ 8 ਉਸ ਤਰੀਕੇ ਨਾਲ ਸਾਡੇ ਬੱਚੇ ਜਿਹੜੇ ਆ ਕਿਸੇ ਨੂੰ ਵੀ ਤੁਸੀਂ ਜਿਹੜੇ 5th ਤੋਂ ਸੀਨੀਅਰ ਨੇ ਉਹਨਾਂ ਨੂੰ ਕਟਿੰਗ ਟੇਬਲਸ 20 ਤੱਕ ਔਰ ਜਿਹੜੇ ਥੱਲੇ ਵਾਲੇ ਆ ਉਹਨਾਂ ਨੂੰ ਕਟਿੰਗ ਟੇਬਲਸ 16 ਤੱਕ 16 ਤੱਕ ਕਿਤੇ ਵੀ ਪੁੱਛ ਲੋ ਕਿਸੇ ਬੱਚੇ ਨੂੰ ਇੱਕਦਮ ਜਵਾਬ ਆਊਗਾ ਔਰ ਉਹਦੇ ਨਾਲ ਉਹਨਾਂ ਦਾ ਮੈਥਮੈਟਿਕਸ ਜਿਹੜਾ ਹੈ ਉਹਦੇ ਹੁਣ ਸਾਡੇ ਅਸੀਂ ਬੱਚਿਆਂ ਨੇ ਕੰਪੀਟੀਸ਼ਨ ਦੇ ਵਿੱਚ ਹਿੱਸਾ ਲਿਆ ਆ ਮੈਥਮੈਟਿਕਸ ਔਰ ਸਾਇੰਸ ਦੇ ਵਿੱਚ 올ੰਪੀਆਡ ਹੋਇਆ ਜਿਹੜਾ ਆਲ ਇੰਡੀਆ ਲੈਵਲ ਤੇ ਹੁੰਦਾ ਔਰ ਮੈਨੂੰ ਇਹ ਆਸ ਹੈ ਕਿ ਘੱਟੋ ਘੱਟ ਮੇਰੇ 5 ਜਾਂ 6 ਬੱਚੇ ਉਹਦੇ ਚੋਂ ਮੈਡਲ ਲੈ ਕੇ ਜਾਊਗੇ ਭਾਵੇਂ ਅਸੀਂ ਸ਼ੁਰੂ ਹੀ ਕੀਤਾ ਪਰ ਮੇਰੇ ਬੱਚਿਆਂ ਨੇ ਪੜ੍ਹਾਈ 'ਚ ਵੀ ਉਹ ਮੱਲਾ ਮਾਰੀਆਂ ਨੇ ਖੇਡਾਂ ਦੇ ਨਾਲ ਨਾਲ ਕਿ ਮੈਂ ਮਹਾਰਾਜਾ ਪਰਮਾਤਮਾ ਦਾ ਬਾਬਾ ਸ੍ਰੀ ਚੰਜੀ ਦਾ ਰੇਣੀ ਆ ਕਿ ਇੰਨੇ ਬੱਚੇ ਜਿਹੜੇ ਆ ਮੈਨੂੰ ਜਿਹੜੇ ਆ ਉਹ ਮੇਰੇ ਸਟਾਫ ਦੀ ਔਰ ਮੇਰੇ ਪ੍ਰਿੰਸੀਪਲ ਦੀ ਮਿਹਨਤ ਨਾਲ ਅੱਗੇ ਚਲੇ ਗਏ। ਬਾਕੀ ਅਖੀਰ ਤੇ ਮੈਂ ਫਿਰ ਆਪਣੇ ਮੰਤਰੀ ਸਾਹਿਬ ਦਾ ਔਰ ਐਮਐਲਏ ਸਾਹਿਬ ਦਾ ਧੰਨਵਾਦ ਕਰਦਾ। ਤੇ ਤੁਹਾਡਾ ਪ੍ਰੈਸ ਵਾਲਿਆਂ ਦਾ ਵੀ ਬਹੁਤ ਧੰਨਵਾਦੀ ਆ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਨੂੰ ਟਾਈਮ ਦਿੱਤਾ।